ਇੱਕ ਵਾਰੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ, ਭਾਈ ਮਰਦਾਨਾ ਜੀ, ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਮਰਦਾਨਿਆ, ਰਬਾਬ ਭਲੀ ਵਜਾਏਂਦਾ, ਜੇਕਰ ਇਸ ਦੇ ਅੰਦਰ ਤੂੰ ਸ਼ਬਦ ਪਾਏ ਕੇ ਗਾਏਂ ਤਾਂ ਤੇਰਾ ਦੋਏ ਥਾਈਂ ਭਲਾ ਕਰੀਏ। ਅੱਗੋਂ ਭਾਈ ਮਰਦਾਨਾ ਜੀ ਪਤਾ ਕੀ ਕਹਿੰਦੇ? ਕਹਿੰਦੇ, ਸੱਚੇ ਪਾਤਸ਼ਾਹ, ਗੱਲ ਤੇ ਤੁਹਾਡੀ ਠੀਕ ਹੈ ਵੀ ਮੈਂ ਅਮੀਰਾਂ ਦੇ ਘਰ ਜਾ ਕੇ ਗਾਉਂਦਾ ਤੇ ਮੈਨੂੰ ਬਦਲੇ 'ਚ ਕੁਝ ਮਿਲਦਾ ਹੈ, ਮੈਂ ਰਬਾਬ ਵਜਾਉਂਦਾ ਉੱਥੇ, ਤੇ ਜੇਕਰ ਇਹਦੇ ਸ਼ਬਦ ਪਾ ਕੇ ਮੈਂ ਤੁਹਾਡੇ ਨਾਲ ਗਾਣ ਲੱਗ ਪਿਆ, ਤੇ ਮੇਰੇ ਪਰਿਵਾਰ ਦਾ ਕੀ ਬਣੇਗਾ? ਪਰਿਵਾਰ ਨੂੰ ਕੌਣ ਪਾਲੇਗਾ? ਤੋ ਮਹਾਰਾਜ ਨੇ ਕਿਹਾ, ਮਰਦਾਨਿਆ, ਤੂੰ ਦੀਵਾਨਾ ਹੋ ਗਿਆ, ਤੈਨੂੰ ਕਿਸ ਨੇ ਇਸ ਭਰਮ ਵਿੱਚ, ਇਸ ਵਹਿਮ ਵਿੱਚ ਪਾ ਦਿੱਤਾ ਕਿ ਤੇਰੇ ਪਰਿਵਾਰ ਨੂੰ ਤੂੰ ਪਾਲਦਾ ਹੈ? ਤੇਰੇ ਪਰਿਵਾਰ ਨੂੰ ਤੂੰ ਨਹੀਂ, ਕਰਤਾਰ ਪਾਲਦਾ ਹੈ। ਔਰ ਸਭ ਦੇ ਪਰਿਵਾਰ ਨੂੰ ਕਰਤਾਰ ਪਾਲਦਾ ਹੈ। ਪਾਤਸ਼ਾਹ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਜਲ ਮੈਂ ਜੰਤ ਉਪਾਇਨ ਤਿਨਾ ਪਿ ਰੋਜੀ ਦੇਇ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਸਾਡੀ ਹਾਲਤ ਪਤਾ ਹੈ? ਇੱਕ ਬਜ਼ੁਰਗ ਮਾਈ ਸੀ, ਕਹਾਣੀ ਹੈ ਸਿਰਫ ਸਮਝਣ ਵਾਸਤੇ। ਉਹ ਬਜ਼ੁਰਗ ਮਾਈ ਨੇ ਇੱਕ ਮੁਰਗਾ ਪਾਲਿਆ ਹੋਇਆ ਸੀ ਤੇ ਉਹਨੂੰ ਇਹ ਸੀ ਵੀ ਜਦੋਂ ਇਹ ਮੁਰਗਾ ਬਾਂਗ ਦਿੰਦਾ, ਸੂਰਜ ਚੜ੍ਹਦਾ। ਉਹਨੇ ਪਿੰਡ ਵਾਲਿਆਂ ਨੂੰ ਕਿਹਾ ਹੋਇਆ ਸੀ ਵੀ ਗੱਲ ਸੁਣ ਲਓ, ਮੇਰੇ ਨਾਲ ਕਿਸੇ ਨੇ ਤਿੰਨ ਪੰਜ ਨਹੀਂ ਕਰਨੀ, ਮੇਰੇ ਨਾਲ ਕਿਸੇ ਨੇ ਝਗੜਾ ਨਹੀਂ ਕਰਨਾ, ਕਿਸੇ ਨੇ ਉੱਚੀ ਆਵਾਜ਼ 'ਚ ਮੇਰੇ ਨਾਲ ਬੋਲਣਾ ਨਹੀਂ। ਅਗਰ ਬੋਲੇ ਤੇ ਮੈਂ ਆਪਣਾ ਮੁਰਗਾ ਲੈ ਕੇ ਦੂਜੇ ਨਗਰ ਚਲੀ ਜਾਵਾਂਗੀ, ਫਿਰ ਹਨੇਰੇ 'ਚ ਮਰਦੇ ਰਹੋ, ਸੂਰਜ ਉੱਥੇ ਚੜ੍ਹਾ ਦਿਆਂਗੀ ਮੈਂ ਜਾ ਕੇ। ਇੱਕ ਦਿਨ ਉਸ ਮਾਈ ਦਾ ਕਿਸੇ ਨਾਲ ਝਗੜਾ ਹੋ ਗਿਆ, ਉਹਨੇ ਮੁਰਗਾ ਆਪਣੇ ਕੱਛ 'ਚ ਮਾਰਿਆ, ਕਹਿੰਦੀ, ਮੈਂ ਚੱਲੀ ਹਾਂ, ਮੈਂ ਚੱਲੀ ਹਾਂ, ਹੁਣ ਹਨੇਰੇ 'ਚ ਹੀ ਰਿਹੋ ਜੇ। ਉਹ ਲੈ ਕੇ ਮੁਰਗਾ ਜੀ ਦੂਜੇ ਨਗਰ ਚਲੀ ਗਈ। ਮੁਰਗੇ ਨੇ ਸਵੇਰੇ ਬਾਂਗ ਦਿੱਤੀ ਤੇ ਸੂਰਜ ਉੱਥੇ ਚੜ੍ਹ ਗਿਆ। ਹੁਣ ਮਨ ਹੀ ਮਨ ਸੋਚਦੀ, ਲੈ ਸੂਰਜ ਇੱਥੇ ਚੜ੍ਹਾ ਦਿੱਤਾ ਹੈ, ਹੁਣ ਉਹ ਰੋਂਦੇ ਹੋਣਗੇ ਉੱਥੇ। ਸਾਨੂੰ ਲੱਗਦਾ ਸੂਰਜ ਸਾਡੇ ਕਰਕੇ ਚੜ੍ਹਦਾ ਹੈ, ਚਿੰਤਾ। ਸਾਨੂੰ ਲੱਗਦਾ ਵੀ ਪਰਿਵਾਰ ਸਾਡੇ ਕਰਕੇ ਪਲਦਾ ਪਿਆ, ਚਿੰਤਾ। ਸਾਨੂੰ ਲੱਗਦਾ ਵੀ ਦੁਕਾਨ ਹੀ ਮੇਰੀ ਮੇਰੇ ਕਰਕੇ ਚੱਲਦੀ ਵੀ, ਮੈਂ ਨਾ ਕੁਝ ਕਰਾਂ ਤਾਂ ਦੁਕਾਨ ਕਿਵੇਂ ਚੱਲੇਗੀ? ਚਿੰਤਾ। ਇਵੇਂ ਹੀ ਹੈ ਜਿਵੇਂ ਆਪਾਂ ਸੋਚ ਰਹੇ ਹਾਂ ਵੀ ਸੂਰਜ ਸਾਡੇ ਕਰਕੇ ਚੱਲਦਾ ਚੜ੍ਹਦਾ ਹੈ। ਮਹਾਰਾਜ ਸਾਨੂੰ ਸਮਝਾਉਂਦੇ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ, ਕਿ ਜਿੱਥੇ ਤੂੰ ਅੱਜ ਬੈਠਾ ਹੈ ਨਾ, ਤੇਰੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਜਾ ਚੁੱਕੇ ਨੇ ਜਿਹੜੇ ਕਹਿੰਦੇ ਸਨ ਸਾਡੇ ਬਿਨਾਂ ਕੁਝ ਹੋ ਹੀ ਨਹੀਂ ਸਕਦਾ, ਜਿਹੜੇ ਕਹਿੰਦੇ ਸਨ ਸਾਡੇ ਬਿਨਾਂ ਸੰਸਾਰ ਹੀ ਨਹੀਂ ਚੱਲ ਸਕਦਾ। ਸਭ ਕੁਝ ਚੱਲਦਾ ਪਿਆ, ਪਰ ਉਹਨਾਂ ਦੀ ਫੋਟੋ ਟੰਗੀ ਹੋਈ ਹੈ ਕੰਧ ਤੇ। ਉਹ ਵੇਖਦੇ ਪਏ ਨੇ ਦੁਕਾਨ ਤੇ ਉਵੇਂ ਚੱਲਦੀ ਪਈ ਹੈ, ਮੈਂ ਤਾਂ ਆਂਹਦਾ ਦੁਕਾਨ ਚੱਲਣੀ ਕੋਈ ਨਹੀਂ। ਇੱਕ ਛਿਪਕਲੀ ਦੂਜੀ ਛਿਪਕਲੀ ਨੂੰ ਕਹਿੰਦੀ ਹੈ, ਕੋਹੜ ਕਿਰਲੀ ਦੂਜੀ ਕੋਹੜ ਕਿਰਲੀ ਨੂੰ ਕਹਿੰਦੀ ਹੈ, ਭੈਣੇ ਚੱਲ ਕੇ ਤੇ ਘੁੰਮ ਫਿਰ ਆਵੀਏ। ਉਹ ਕਹਿੰਦੀ ਮਨ ਤੇ ਮੇਰਾ ਵੀ ਬੜਾ ਕਰਦਾ ਹੈ, ਪਰ ਆ ਛੱਤ ਨੂੰ ਕੌਣ ਰੋਕੇਗਾ? ਤੇਰੇ ਨਾਲ ਮੈਂ ਚਲੀ ਗਈ ਤੇ ਛੱਤ ਡਿੱਗ ਪੈਣਾ। ਕਹਿੰਦੀ ਆ ਛੱਤ ਨੂੰ ਡੱਕਿਆ ਹੋਇਆ, ਰੋਕਿਆ ਹੋਇਆ ਮੈਂ। ਹੁਣ ਸਾਡੀ ਵੀ ਹਾਲਤ ਉਸੇ ਛਿਪਕਲੀ ਵਾਲੀ ਹੈ, ਸਾਨੂੰ ਵੀ ਲੱਗਦਾ ਵੀ ਅਸੀਂ ਸੰਸਾਰ ਨੂੰ ਰੋਕੀ ਖੜੇ ਹਾਂ, ਸਾਨੂੰ ਲੱਗਦਾ ਕਿ ਅਸੀਂ ਸਭ ਚਲਾ ਰਹੇ ਹਾਂ। ਬਸ ਇਹੀ ਸਾਡਾ ਵਹਿਮ ਹੈ, ਇਹੀ ਸਾਡਾ ਭਰਮ ਹੈ। ਇਸ ਤੋਂ ਵੱਡਾ ਭਰਮ ਹੋਰ ਕੀ ਹੋ ਸਕਦਾ ਹੈ? ਇਹਦੇ ਵਿੱਚੋਂ ਹੀ ਚਿੰਤਾ ਪੈਦਾ ਹੁੰਦੀ ਹੈ, ਇਹਦੇ ਵਿੱਚੋਂ ਹੀ ਫਿਕਰ ਪੈਦਾ ਹੁੰਦਾ ਹੈ। ਪਾਤਸ਼ਾਹ ਸਾਨੂੰ ਕਹਿੰਦੇ ਚਿੰਤਾ ਕਰਨ ਦੀ ਲੋੜ ਨਹੀਂ, ਜਿਹਨੇ ਤੈਨੂੰ ਪੈਦਾ ਕੀਤਾ ਉਹ ਤੈਨੂੰ ਰਿਜ਼ਕ ਦੇਵੇਗਾ। ਤੂੰ ਚਿੰਤਾ ਨਾ ਕਰ, ਚਿੰਤਨ ਕਰ। ਜਿੰਨਾ ਤੂੰ ਜ਼ੋਰ ਚਿੰਤਾ ਤੇ ਲਾਨਾ ਓਨਾ ਆਪਣੇ ਕੰਮ ਤੇ ਲਾ। ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਤੈਨੂੰ ਕਿਰਤ ਕਰਨ ਦੀ ਲੋੜ ਹੈ। ਤੂੰ ਇਮਾਨਦਾਰੀ ਨਾਲ ਕਿਰਤ ਕਰ ਬਸ, ਬਾਕੀ ਉਹਦੇ ਤੇ ਛੱਡ ਦੇ, ਉਹ ਆਪ ਤੇਰੇ ਸਾਰੇ ਕਾਰਜ ਰਾਸ ਕਰੇਗਾ। ਛੱਡ ਕੇ ਤੇ ਦੇਖ, ਫਿਰ ਸਮਝ ਪਏਗੀ ਵੀ ਕੌਣ ਪਾਲਦਾ ਪਰਿਵਾਰ ਨੂੰ। ਨਿਰੰਕਾਰ ਪਾਲਦਾ ਹੈ। ਇਕੱਲੇ ਸਾਡੇ ਪਰਿਵਾਰ ਨੂੰ ਨਹੀਂ, ਸਭ ਦੇ ਪਰਿਵਾਰਾਂ ਨੂੰ ਉਹੀ ਪਾਲਦਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਮਹਾਰਾਜ ਕਹਿੰਦੇ ਉਹਦੇ ਅਣਗਿਣਤ ਭੰਡਾਰ ਨੇ, ਭਰੇ ਪਏ ਨੇ, ਇੰਨੇ ਭੰਡਾਰ ਭਰੇ ਪਏ ਨੇ। ਮਹਾਰਾਜ ਕਹਿੰਦੇ ਜੋ ਕਿਛ ਪਾਇਆ ਸੋ ਏਕਾ ਵਾਰ, ਜੋ ਉਹਨੇ ਪਾਇਆ ਇੱਕ ਵਾਰ ਹੀ ਪਾ ਦਿੱਤਾ। ਤੇ ਸਦੀਆਂ ਤੋਂ ਮਹਾਰਾਜ ਕਹਿੰਦੇ ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ।